ਸੂਬਾ ਸਰਕਾਰ ਵੱਲੋਂ ਲਗਾਤਾਰ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਨਾਲ ਇਹ ਮੁਹਿੰਮ ਲਗਾਤਾਰ ਜਾਰੀ ਹੈ। ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ, ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ Punjab ਸਰਕਾਰ ਵੱਲੋਂ, Punjab ਪੁਲਿਸ ਵੱਲੋਂ ਲਗਾਤਾਰ ਮੁਹਿੰਮ ਚਲਾਈ ਜਾ ਰਹੀ ਹੈ, ਜਿੱਥੇ ਨਸ਼ੇ ਦੇ ਸੌਦਾਗਰਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਨਸ਼ਾ ਵੱਡੀ ਗਿਣਤੀ ਦੇ ਵਿੱਚ ਬਰਾਮਦ ਹੋ ਰਿਹਾ, ਵੱਡੀ ਮਾਤਰਾ 'ਚ ਬਰਾਮਦ ਹੋ ਰਿਹਾ। ਉੱਥੇ ਹੀ ਨਸ਼ੇ ਦੇ ਸੌਦਾਗਰਾਂ ਵੱਲੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਬਜ਼ਾ ਕਰਕੇ ਬਣਾਈਆਂ ਗਈਆਂ ਪ੍ਰਾਪਰਟੀਆਂ ਵੀ ਢਹਿ ਢੇਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਦੁਬਾਰਾ ਤੋਂ ਪ੍ਰਾਪਰਟੀਆਂ ਨੂੰ ਸਰਕਾਰ ਆਪਣੇ ਕਬਜ਼ੇ 'ਚ ਲੈ ਰਹੀ ਹੈ, ਪੰਚਾਇਤਾਂ ਆਪਣੇ ਕਬਜ਼ੇ 'ਚ ਲੈ ਰਹੀਆਂ ਨੇ। ਸੋ ਮੌਜੂਦਾ ਜਿਹੜੀ ਕਾਰਵਾਈ ਸਾਹਮਣੇ ਆਈ ਹੈ, ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਨਸ਼ੇ ਦੇ ਇੱਕ ਵਪਾਰੀ ਵੱਲੋਂ, ਸੌਦਾਗਰ ਵੱਲੋਂ ਨਸ਼ੇ ਦੇ ਪੈਸੇ ਦੇ ਨਾਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਬਜ਼ਾ ਕਰਕੇ ਬਣਾਈ ਗਈ ਜਾਇਦਾਦ ਦੇ ਉੱਪਰ ਪੀਲਾ ਪੰਜਾ ਚੱਲਦਾ ਹੋਇਆ ਦਿਖਾਈ ਦੇ ਰਿਹਾ। ਮੌਕੇ ਤੇ Punjab ਪੁਲਿਸ ਦੇ ਅਧਿਕਾਰੀ ਵੀ ਪਹੁੰਚੇ ਨੇ, ਸਥਾਨਕ ਪ੍ਰਸ਼ਾਸਨ ਵੀ ਪਹੁੰਚਿਆ ਹੈ। ਸੋ ਇਸ ਮੌਕੇ ਪੁਲਿਸ ਅਧਿਕਾਰੀਆਂ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਜਿਸ ਅਪਰਾਧੀ ਵੱਲੋਂ, ਜਿਸ ਨਸ਼ੇ ਦੇ ਸੌਦਾਗਰ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਕਬਜ਼ਾ ਕੀਤਾ ਗਿਆ ਸੀ, ਉਸ ਤੋਂ ਛੁਡਾਇਆ ਗਿਆ। ਇਹ ਜਾਇਦਾਦ ਜਿਹੜੀ ਹੈ ਢਹਿ ਢੇਰੀ ਕੀਤੀ ਗਈ ਹੈ ਤੇ Punjab ਪੁਲਿਸ ਦੇ ਵੱਲੋਂ ਲਗਾਤਾਰ ਇਹ ਮੁਹਿੰਮ ਜਿਹੜੀ ਹੈ ਉਹ ਚੱਲਦੀ ਰਹੇਗੀ।
ਅੱਜ ਇਹ ਮਲਕਪੁਰ ਵਿੱਚ ਅਮਰਜੀਤ ਕੌਰ ਵਾਈਫ ਆਫ ਗੁਰਮੀਤ ਸਿੰਘ, ਉਹਨਾਂ ਦੇ ਘਰ ਤੇ ਕੀਤੀ ਜਾ ਰਹੀ ਹੈ, ਜਿਹੜੇ ਗਲਾਡਾ ਦੇ ਨਾਲ ਸਾਡੇ ਅਫੀਸ਼ੀਅਲ ਨਾਲ ਨੇ। ਜਿਹੜੀ ਅਨਅਧਿਕਾਰਤ ਇਨਕਰੋਚਮੈਂਟ ਹੈਗੀ ਆ ਇਹਨਾਂ ਦੀ ਨਾਲ, ਜਿਹੜੀ ਇਹ 2013 ਤੋਂ ਨਸ਼ੇ ਦਾ ਕੰਮ ਕਰਦੀ ਹੈ, ਜਿਹਦੇ ਤੇ ਤਕਰੀਬਨ 7-8 ਪਰਚੇ ਕੇਸ ਰਜਿਸਟਰਡ ਨੇ। ਤੇ ਅੱਜ ਇਹ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਮੁਹਿੰਮ ਦੇ ਅਧੀਨ, ਤੇ ਇਹਦੇ ਵਿੱਚ ਗਲਾਡਾ ਵਾਲੇ ਅਫੀਸ਼ੀਅਲ ਸਾਡੇ ਨਾਲ ਨੇ ਤੇ ਕਾਰਵਾਈ ਕਰ ਰਹੇ ਨੇ।
ਸਰ, ਇਹ ਪ੍ਰੈਜ਼ੈਂਟਲੀ ਜੇਲ੍ਹ 'ਚ ਹੈਗੀ ਹੈ ਕਿ ਕੀ ਸਜ਼ਾ ਇਹਨੂੰ ਹੋਈ ਹੈ ਕੁਝ?
ਬੈਕਗ੍ਰਾਉਂਡ ਕੀ ਹੈ ਜੀ? ਕਿੰਨੇ ਦੇਰ ਤੋਂ ਨਸ਼ਾ ਵੇਚ ਰਹੇ ਸੀਗੇ?
ਇਹ 2013 ਤੋਂ ਨਸ਼ਾ ਵੇਚਦੀ ਆ ਰਹੀ ਹੈ ਤੇ ਹੁਣ ਇਸ ਟਾਈਮ ਇਹ ਮੇਰੇ ਖਿਆਲ
ਇਹ ਰਹਿੰਦੇ ਇੱਥੇ ਸੀਗੇ ਕਿ ਕਿੱਦਾਂ ਕੀ?
ਹਾਂਜੀ ਹਾਂ, ਇੱਥੇ ਹੀ ਰਹਿੰਦੇ।
ਇੱਥੇ ਹੀ ਰਹਿੰਦੇ ਸੀਗੇ।
ਹਾਂਜੀ।
ਪਹਿਲਾਂ ਕਿੰਨੇ ਕੁ ਮਾਮਲੇ ਦਰਜ ਨੇ?
ਪਹਿਲਾਂ 7-8 ਮੁਕੱਦਮੇ ਦਰਜ ਹੈਗੇ ਨੇ ਤੇ 2013 ਤੋਂ ਲਗਾਤਾਰ ਕਰਦੀ ਆ ਰਹੀ ਹੈ।
ਸਰ, ਲਾਸਟ ਕਦੋਂ ਅਰੈਸਟ ਦੁਆਰਾ ਇਹਦੀ ਪਈ ਸੀਗੀ?
ਲਾਸਟ ਇਹ 21 ਚ ਪਈ ਆ ਇਹਦੀ ਲਾਸਟ ਅਰੈਸਟ 21 ਚ ਪਈ ਆ।
ਕਿੰਨੀ ਰਿਕਵਰੀ ਸੀਗੀ ਇਹਦੇ ਤੋਂ?
ਕਿੱਦਾਂ ਕਰਾਂ?
ਰਿਕਵਰੀ ਉਹਦਾ ਦੱਸਦੇ ਹਾਂ।
ਅੱਛਾ ਜੀ।
700 ਗ੍ਰਾਮ ਏਰੀਆ।
ਤੇ ਸਰ, ਲੱਗਦਾ ਹੈ ਕਿਤੇ ਨਾ ਕਿਤੇ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ, ਇਸੇ ਦੇ ਚੱਲਦਿਆਂ ਇਸ ਘਰ ਤੇ ਵੀ ਜਿਹੜੀ ਕਾਰਵਾਈ ਹੋਈ ਹੈ?
ਬਿਲਕੁਲ ਜੀ, ਇਹਨਾਂ ਨਾਲ ਅਨਅਧਿਕਾਰਤ ਇਨਕਰੋਚਮੈਂਟ ਵੀ ਜੀ, ਗਲਾਡਾ ਵਾਲੇ ਵੀ ਸਾਡੇ ਨਾਲ ਨੇ ਤੇ ਜਿਹੜਾ ਇਹਨੇ ਇਹ ਘਰ ਬਣਾਇਆ ਸੀ ਧੱਕੇ ਨਾਲ ਬਣਾਇਆ ਸੀ ਤੇ ਦੂਜੀ ਗੱਲ ਇਹ ਨਸ਼ੇ ਤੋਂ ਜਿਹੜਾ ਪੈਸਾ ਇਕੱਠਾ ਕਰਕੇ ਬਣਾਇਆ ਸੀ ਤੇ ਇਹ ਜਿਹੜੀ ਨਸ਼ਾ ਮੁਕਤ Punjab ਵੱਲ ਅਸੀਂ ਵਧ ਰਹੇ ਹਾਂ ਤੇ ਉਹਦੀ ਮੁਹਿੰਮ ਅਧੀਨ ਅਸੀਂ ਇਹ ਕਾਰਵਾਈ ਕਰ ਰਹੇ ਹਾਂ।
ਤਾਂ ਹੁਣ ਸਰ, ਇਹਨਾਂ ਦੇ ਰਿਕਾਰਡ ਜਿਹੜਾ ਫੈਮਿਲੀ ਬੈਕਗ੍ਰਾਉਂਡ ਇਹਨਾਂ ਦਾ ਕੁਝ?
ਬਿਲਕੁਲ ਜੀ, ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਹ ਸਾਡੀ ਪਹਿਲਾਂ ਚੱਲੇ ਰਿਹਾ ਸਿਸਟਮ, ਤਾਂ ਹੀ ਅਸੀਂ ਇਹ ਕੰਕਲੂਡ ਕੀਤਾ ਹੈ। ਤੇ ਬਾਕੀ ਇਹਨਾਂ ਨੂੰ ਇਹੀ ਆ, ਤੁਹਾਡੇ ਥਰੂ ਇਹੀ ਹੈਗੀ ਆ, ਸਾਰਿਆਂ ਨੂੰ ਅਪੀਲ ਹੈ ਵੀ ਇਹ ਕੰਮਾਂ ਨੂੰ ਛੱਡੋ, ਆਪਾਂ ਇੱਕ ਤੰਦਰੁਸਤ Punjab ਬਣਾਈਏ ਜਿਹੜਾ ਇਹ ਨਸ਼ਿਆਂ ਦਾ ਕੋਹੜ ਹੈ, ਇਹਨੂੰ ਛੱਡ ਕੇ ਬਿਲਕੁਲ ਆਪਾਂ ਨਾਰਮਲ ਜ਼ਿੰਦਗੀ ਜੀਏ।
ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਪਿੱਛੋਂ ਕਿਹੜਾ ਗਰੋਹ ਸੀਗਾ ਇਹਨਾਂ ਦਾ, ਕੋਈ ਕਿੰਨਾ ਟਾਈ ਅਪ ਸੀਗਾ ਇਹਨਾਂ ਦਾ?
ਗਰੋਹ ਟਾਈ ਅਪ ਤਾਂ ਕੀ ਆ, ਟਾਈ ਅਪ ਤਾਂ ਪਰਸਨਲੀ ਹੁੰਦਾ, ਗਰੋਹ ਇਹਨਾਂ ਦਾ ਕਿਹੜਾ, ਨਸ਼ੇ ਵਾਲਿਆਂ ਦਾ ਗਰੋਹ ਕਿਹੜਾ ਹੁੰਦਾ।
ਹਾਂ, ਇਹ ਨਿੱਕੇ ਨਿੱਕੇ ਪੈਰ ਬੱਚੇ ਰੱਖੇ ਹੁੰਦੇ ਆ।
ਸਰ, ਜਿਹੜਾ ਪਰਿਵਾਰ ਇੱਥੇ ਹੀ ਰਹਿੰਦਾ ਸੀਗਾ ਜਾਂ ਕਿਤੇ ਹੋਰ ਰਹਿੰਦਾ?
ਹਾਂਜੀ ਹਾਂ, ਇਸੇ ਪਿੰਡ ਦੇ ਰਹਿਣ ਵਾਲੇ ਨੇ, ਮਲਕਪੁਰ ਦੇ। ਆਹ ਤਾਂ ਹੁਣ ਇੱਥੇ ਆ ਕੇ ਇਹਨਾਂ ਨੇ ਬਣਾਇਆ ਸੀ ਕਬਜ਼ਾ ਕਰਕੇ।
ਸਰ, ਸੁਣਿਆ ਜਾਏ ਇਹ ਜਗ੍ਹਾ ਵੀ ਕਬਜ਼ਾ ਕੀਤਾ ਹੋਇਆ?
ਬਿਲਕੁਲ ਜੀ, ਇਹ ਕਬਜ਼ਾ ਕੀਤਾ ਹੈ ਜੀ, ਕਬਜ਼ਾ ਕਰਕੇ ਇਹਨਾਂ ਨੇ ਬਣਾਇਆ। ਸੋ
ਸਜ਼ਾ ਵੀ ਹੋਈ ਹੈ ਸਰ ਇਹਨੂੰ ਕਿੰਨੇ ਲੱਗੇ?
ਬਿਲਕੁਲ ਜੀ, ਸਜ਼ਾ ਜਾਬਤਾ ਵੀ ਹੈਗੇ ਨੇ ਕਈ ਮੁਕੱਦਮਿਆਂ 'ਚ।